ਰੋਕ ਲੈ ਉਹਨੂੰ ਜਾਂਦੀ ਨੂੰ ਤੂੰ ਰੋਕ ਲੈ, ਦਿਲ ਉਹਦਾ ਵੀ ਟੁੱਟ ਗਿਆ, ਉਹਦੇ ਅੱਥਰੂਆਂ ਨੂੰ ਤੂੰ ਰੋਕ ਲੈ, ਕਿਉਂ ਜ਼ਾਲਿਮ ਤੂੰ ਬਣ ਗਿਆ। ਹੱਥ ਫੜ ਕੇ ਉਹਨੂੰ ਰੋਕ ਲੈ, ਕੀ ਪਤਾ ਪਿਆਰ ਜਿਤਾ ਦੇਵੇ, ਇੱਕ ਵਾਰੀ ਤਾਂ ਹਾਲ ਪੁੱਛ ਲੈ, ਕੀ ਪਤਾ ਆਵਾਜ਼ ਸੁਣ ਉਹ ਵੀ ਰੋ ਪਵੇ। ਰੋਕ ਲੈ ਹੁਣ ਕਸਮਾਂ ਨੂੰ ਜੋ ਵਿਛੋੜੇ ਦਾ ਰਸਤਾ ਬਣਦੇ ਨੇ, ਰੋਕ ਲੈ ਆਪਣੇ ਸ਼ੱਕ ਨੂੰ ਜੋ ਪਿਆਰ ਨੂੰ ਜ਼ਲੀਲ ਕਰਦੇ ਨੇ। ਰੁਕ ਜਾ ਬੂਹਾ ਟੱਪੀਂ ਨਾ, ਮੇਰੀ ਲਾਸ਼ ਉੱਥੇ ਵਿਛ ਜਾਊ, ਰੁਕ ਜਾ ਜ਼ਰਾ ਥੰਮ ਜਾ, ਮੈਨੂੰ ਇਕੱਲਾ ਨਾ ਤੂੰ ਛੱਡ ਹੁਣ। ਸਿਆਣੀ ਮੱਤੇ ਸਮਝ ਜਾ, ਕਿਉਂ ਬੇਵਕੂਫੀਆਂ ਤੂੰ ਕਰਦੀ ਵੇ, ਚੁੱਪ ਕਰ ਗੱਲ ਮੇਰੀ ਸੁਣ ਜਾ, ਕਿਉਂ ਅਣਜਾਣੇ ਗਲਤੀਆਂ ਕਰਦੀ ਵੇ। ਰੁਕ ਜਾ ਜ਼ੁਬਾਨ ਸਾਂਭ ਲੈ, ਇਹ ਲਫ਼ਜ਼ ਸੱਚ ਹੋ ਜਾਣਗੇ, ਰੁਕ ਜਾ ਕਾਹਲੀ ਨਾ ਕਰ, ਮੈਨੂੰ ਥੋੜ੍ਹਾ ਪਰਖ ਲੈਣ ਦੇ। ਇਹ ਮੰਜ਼ਿਲ ਚੜ੍ਹਨੀ ਔਖੀ ਏ, ਰੁਕ ਮੈਨੂੰ ਸਹਾਰਾ ਦੇ ਦਵੀਂ, ਇੱਕ ਮੋੜ ਤੇ ਪੱਥਰ ਗਿਰਿਆ ਵੈ, ਰੁਕ ਮੈਨੂੰ ਸਾਹ ਲੈ ਲੈਣ ਦੇਵੀਂ। ਰੁਕ ਜਾ ਮੈਨੂੰ ਮਾਫ਼ ਕਰ, ਮੇਰੇ ਜ਼ਖਮਾਂ ਨੂੰ ਤੂੰ ਸਾਫ਼ ਕਰ, ਰੁਕ ਜਾ ਹੱਥ ਮੇਰਾ ਫੜ ਜਾ, ਮੈਨੂੰ ਇਕੱਲਾ ਨਾ ਤੂੰ ਛੱਡ ਹੁਣ। ਰੁਕ ਜਾ ਗੱਲ ਹੁਣ ਸੁਣ ਜਾ, ਅਣਜਾਣੇ ਗਲਤੀਆਂ ਨਾ ਕਰ, ਰੁਕ ਜਾ ਗੱਲ ਹੁਣ ਸੁਣ ਜਾ, ਅਣਜਾਣੇ ਗਲਤੀਆਂ ਨਾ ਕਰ, ਅਣਜਾਣੇ ਗਲਤੀਆਂ ਨਾ ਕਰ।